ਆਪਾਂ ترقی ਦੇ ਰਾਹ ਤੇ ਜਾਵਾਂਗੇ ਆਪਣੀਆਂ ਅਗਲੇ ਪੀੜੀਆਂ ترقی ਕਰਨੀਆਂ ਜੇ ਪਰਾ ਪੰਜਾਬ ਹੀ ਪਿੱਛੇ ਚਲੇ ਗਿਆ ਫਿਰ ਆਪਣਾ ਰਹਿਣਾ ਕੀ ਹੈ ਕਿਉਂਕਿ ਆਪਣਾ ਘਰ ਮੈਂ ਉਹੀ ਸੋਚ ਬੇਨਤੀ ਕਰਨ ਆਇਆ ਕਿ ਆਪਾਂ ਫੈਸਲੇ ਕਰ ਲੈਣੇ ਆ ਬਿਗੈਰ ਸੋਚੇ ਸਮਝੇ ਕੋਈ ਝੂਠ ਬੋਲ ਦਿੰਦਾ ਉਹਦੀ ਗੱਲਾਂ ਚ ਆ ਜਾਣੇ ਆ ਕੋਈ ਕਹਿੰਦਾ ਮੈਂ ਗਰੰਟੀ ਦਿੰਦਾ ਆਪਾਂ ਉਹਦੀ ਗੱਲਾਂ ਚਾ ਜਾਣੇ ਆ ਕੋਈ ਝੂਠੀ ਸੋਖਾ ਲੈਂਦਾ ਆਪਾਂ ਉਹਨਾਂ ਦੀ ਗੱਲਾਂ ਚਾ ਜਾਣੇ ਆ ਜਿਹੜਾ ਸੱਚ ਬੋਲਦਾ ਜਿਹੜਾ ਕੰਮ ਕਰਕੇ ਦਿਖਾਉਂਦਾ ਆਪਾਂ ਉਹਨਾਂ ਦੀ ਗੱਲ ਨਹੀਂ ਮੰਨਦੇ ਜੇ ਤੁਸੀਂ ਪਿਛਲੇ ਤਕਰੀਬਨ 50 ਸਾਲ ਦਾ ਸਾਹਬ ਦੇਖੋ 50 ਸਾਲ ਪਿਛਲੇ 50 ਸਾਲਾਂ ਚ ਕਿੰਨੇ ਮੁੱਖ ਮੰਤਰੀ ਰਹੇ ਹੈ ਕਾਂਗਰਸ ਦੇ ਬੀਮ ਸਿੰਘ ਰਹੇ ਗਿਆਨੀ ਜ਼ੈਲ ਸਿੰਘ ਹੀ ਰਹੇ ਦਰਬਾਰਾ ਸਿੰਘ ਰਹੇ ਹੈ ਬੀਬੀ ਪਠਲ ਰਹੀ ਹੈ 10 ਸਾਲ ਕੈਪਟਨ ਅਮਰਿੰਦਰ ਸਿੰਘ ਰਹੇ ਹੈ ਤਕਰੀਬਨ 20-25 ਸਾਲ ਆ ਮੁੱਖ ਮੰਤਰੀ ਰਹੇ ਕਾਂਗਰਸ ਦੇ ਇੱਕ ਵੀ ਦੱਸ ਦਿਓ ਇੱਕ ਵੀ ਨਿਸ਼ਾਨੀ ਤੁਸੀਂ ਯਾਦ ਕਰਕੇ ਦੱਸ ਦਿਓ ਕਿ ਇਸ ਮੁੱਖ ਮੰਤਰੀ ਨੇ ਸਾਡੇ ਵਾਸਤੇ ਆ ਕੀ ਕੀਤਾ ਇੱਕ ਵੀ ਵੀ ਦੂਜੇ ਪਾਸੇ ਥੋੜੇ ਬਜ਼ੁਰਗ ਸਭ ਪ੍ਰਕਾਸ਼ ਸਿੰਘ ਜੀ ਬਾਦਲ ਰਹੇ ਅੱਜ ਜੋ ਕੁਝ ਵੀ ਹੈ ਨਾ ਉਹਨਾਂ ਦੀ ਦੇਣ ਕਰਕੇ ਉਹਨਾਂ ਦੀ ਮਿਹਨਤ ਕਰਕੇ ਅੱਜ ਆਪਾਂ ਇੱਥੇ ਬੈਠੇ ਆਂ ਅੱਜ ਆਪਣੇ ਖੇਤਾਂ ਵਿੱਚ ਜੋ ਫਸਲਾਂ ਹੋ ਰਹੀਆਂ ਨੇ ਜਿਹੜੇ ਟਿਊਬਲ ਤੋਂ ਪੈਣੀ ਆਉਂਦਾ ਪਾਣੀ ਆਉਂਦਾ ਉਹ ਕਨੈਕਸ਼ਨ ਵੀ ਬਾਪੂ ਬਾਦਲ ਨੇ ਦਿੱਤੇ ਆ ਤੇ ਉਹਦੇ ਮੁਫਤ ਵੀ ਬਾਪੂ ਬਾਦਲ ਨੇ ਕੀਤਾ ਮੋਗਾ ਵਾਲਿਓ ਮੈਂ ਆਪਣਾ ਸਿਆਸੀ ਜੀਵਨ ਇਸ ਜ਼ਿਲ੍ਹੇ ਤੋਂ ਸ਼ੁਰੂ ਕੀਤਾ ਜਿੱਦੇ ਵਿੱਚ ਬਾਗਾਪੁਰਾਣਾ ਮੋਗਾ ਹਲਕੇ ਹੁੰਦੇ ਸੀ ਉਦੋਂ ਪਾਰਲੀਮੈਂਟ ਦਾ ਇਲੈਕਸ਼ਨ ਲੜਦਾ ਸੀ ਜਿਹੜੇ ਉਹਨਾਂ ਇਲਾਕੇ ਦੇ ਲੋਕ ਹੈ ਉਹਨਾਂ ਸਾਰਿਆਂ ਨੂੰ ਪੁੱਛ ਲਓ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਜੋ ਜੋ ਤੁਸੀਂ ਕਹਿੰਦੇ ਸੀ ਨਾਲ ਦੇ ਨਾਲ ਹੁੰਦਾ ਸੀ ਜਿੰਨੇ ਗ੍ਰੇਡ ਬਣੇ ਐ ਸਾਰੇ ਅਕਾਲੀ ਦਲ ਨੇ ਬਣਾਏ ਐ ਜਿੰਨੀਆਂ ਕੱਸੀਆਂ ਬਣੀਆਂ ਸਾਰੇ ਅਕਾਲੀ ਦਲ ਨੇ ਬਣਾਏ ਐ ਜਿੰਨੇ ਖਾਲੇ ਬਣੇ ਐ ਸਾਰੇ ਅਕਾਲੀ ਦਲ ਨੇ ਬਣਾਏ ਐ ਜਿੰਡੀਆਂ ਸੜਕਾਂ ਬਣੀਆਂ ਅੱਜ ਤੁਸੀਂ ਮੋਗੇ ਤੋਂ ਕਿਤੇ ਵੀ ਜਾਣਾ ਹੋਏ ਕੈਜੀਆਂ ਸੜਕਾਂ ਬਣਾ ਦਿੱਤੀਆਂ ਆਜ ਜਿਹੜੀ ਬਿਜਲੀ ਐ ਪਹਿਲੇ 10-10 ਘੰਟੇ ਦੇ ਕੱਟ ਲੱਗਦੇ ਸੀ ਹੁਣ 24 ਘੰਟੇ ਕਰਨ ਵਾਲਾ ਕਾਲੀਦਲ ਹੈ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਕਾਲੀਦਲ ਹੈ ਸ਼ਗਨ ਦੇਣ ਵਾਲਾ ਕਾਲੀਦਲ ਹੈ ਐਸੀ ਬੱਚਿਆਂ ਨੂੰ ਮੋਤ ਪੜਾਉਣ ਵਾਲਾ ਕਾਲੀਦਲ ਹੈ ਚ ਸਕਾਲਰਸ਼ਿਪ ਲੜਕੀਆਂ ਨੂੰ ਸਕੂਲ 'ਚ ਪੜਨ ਵਾਸਤੇ ਸਾਈਕਲ ਦੇਣ ਵਾਲਾ ਕਾਲੀਦਲ ਹੈ ਸੇਵਾ ਕੇਂਦਰ ਬਣਾਉਣ ਵਾਲਾ ਕਾਲੀਦਲ ਸਾਂਝ ਕੇਂਦਰ ਬਣਾਉਣ ਵਾਲਾ ਕਾਲੀਦਲ ਵਰਲਡ ਕੱਪ ਕਰਾਉਣ ਵਾਲਾ ਕਾਲੀਦਲ ਪੋਸ਼ੂ ਜੇ ਲੈ ਕਰੋ ਨਾਲ ਅਕਾਲੀ ਦਲ ਐ ਮੁੱਖ ਮੰਤਰੀ ਕੀਰਤ ਯਾਤਰਾ ਜੇ ਤੁਸੀਂ ਹਜ਼ੂਰ ਸਾਹਿਬ ਦਾ ਦರ್ಶਨ ਕਰ ਜਾਂਦੇ ਸੀ ਤੇ ਇੰਨਾ ਚੋਣਾ ਨਾਲ ਅਕਾਲੀ ਦਲ ਆ ਸਾਰੀਆਂ ਚੀਜ਼ਾਂ ਬੰਦ ਹੋ ਗਈਆਂ ਜਿਸ ਦਿਨ ਤੁਸੀਂ ਅਕਾਲੀ ਦਲ ਦੀ ਸਰਕਾਰ ਨਾਲ ਆਪਾਂ ਕਿੰਨਾ ਦੇ ਅੱਖੇ ਲੱਗ ਗਏ ਆਪਾਂ ਪਛਾਣੇ ਨਹੀਂ اپنے کہڑے آپ دلی والے آخے لاگے والے سی انقلاب لے کے آؤں گا کلے انقلاب نہیں جذبہ دا انقلاب لیا واسطے بدلا لے کے آواں گے دیکھ لیا بدلا لٹ کے لے گئے برباد کرتا پنجاب گنڈا گردی دراج آ گیا ਗੈਂਗਸਟਰ ਬਾਜ਼ਕੀ ਆਂਦੇ ਲੁੱਟ ਖੋਈ ਆਂਦੇ ਐ ਇੱਕ ਗੱਲ ਮੈਂ ਤੈਨੂੰ ਹੋਰ ਦੱਸ ਪੁੱਛਣਾ ਚਾਹਣਾ ਆ ਆਮ ਆਪੀ ਪਾਰਟੀ ਆਈ ਪੰਜਾਬ ਜਦੋਂ 2014 ਚਾਈ ਸੀ ਪੰਜਾਬ ਵਿੱਚ ਤੇ ਬੇਅਦਬੀਆਂ ਕਿਦੋਂ ਸ਼ੁਰੂ ਹੋਈਆਂ 2015 ਤੋਂ ਉਦੋਂ ਪਹਿਲੇ ਕਿਉਂ ਨਹੀਂ ਹੋਈਆਂ ਕਿਉਂਕਿ ਆ ਸਾਰੇ ਸ਼ਰਾਰਤੀ ਲੋਕ ਐ ਆ ਸਾਰੇ ਐਜੇ ਲੋਕ ਐ جڑا اتنے گند پا کے قوم کی جب بدنگ دیکھ لو دو دار بیاد بھی ہوئی کہ میں سارے آگے سی پگوانت مان بھی آ گیا جنڈ وغیرہ دادو والے جن ایجنسی بندے آگے ایک ایک نشانہ سی کالی دل کالی دل کالی دل, کالی دل بادل پروار ਕੀ ਅਕਾਲੀ ਦਲ ਜਿਹੜਾ ਬਣਿਆ ਥੋੜੇ ਬਜ਼ੁਰਗਾਂ ਨੇ ਬਣਾਇਆ ਖਾਲੀ ਦਲ ਕਿਸ ਵਾਸਤੇ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਪੰਜਾਬ ਦੀ ਰੱਖਿਆ ਕਰਨ ਵਾਸਤੇ ਜੇ ਨਵੇਂ ਬੱਚਿਆਂ ਨੂੰ ਪਤਾ ਨਹੀਂ ਹੋਣਾ 105 ਸਾਲ ਪਹਿਲੇ ਆਪਣੇ ਸਾਰੇ ਗੁਰੂ ਘਰਾਂ ਦੇ ਉੱਤੇ ਮਹੰਤਾਂ ਦਾ ਕਬਜ਼ਾ ਸੀ ਅੰਦਰ ਮਹੰਤ ਇਹ ਜੇ ਗਲਤ ਕੰਮ ਕਰਦੇ ਸੀ ਜਿਹੜੇ ਮੈਂ ਅੱਜ ਦੱਸ ਵੀ ਨਹੀਂ ਸਕਦਾ ਫਿਰ ਆਪਣੇ ਬਜ਼ੁਰਗ ਇਕੱਠੇ ਹੋਏ ਲੀਡਰਸ਼ਿਪ ਕੱਢੀ ਹੋਈ ਉਹਨਾਂ ਮੰਤਾਂ ਨੂੰ ਭਜਾਇਆ ਤੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗੁਰੂ ਘਰਾਂ ਦੀ ਸੇਵਾ ਵਾਸਤੇ ਜ਼ਰਖਸ਼ਾ ਵਾਸਤੇ ਜਦੋਂ ਕਮੇਟੀ ਬਣਾਈ ਉਦੋਂ ਆਪਣੇ ਬਜ਼ੁਰਗਾਂ ਨੇ ਸੋਚਿਆ ਕਿ ਸਾਨੂੰ ਇੱਕ ਤਾਕਤ ਚਾਹੀਦੀ ਹੈ ਇੱਕ ਫੌਜ ਚਾਹੀਦੀ ਹੈ ਜਿਹੜੀ ਫੌਜ ਲੋੜ ਪਏ ਜੇ ਗੁਰਦੁਆ ਗੁਰਦੁਆਰਾ ਸਾਹਿਬ ਦੇ ਹਮਲਾ ਹੋਏ ਤੇ ਫੌਜ ਲੜ ਸਕੇ ਤਾਂ ਸ਼ੋਮਨੀ ਕਾਲੀ ਦਲ ਇੱਕ ਮਹੀਨੇ ਬਾਅਦ ਬਣਿਆ ਸੀ ਹੁਣ ਦੇਖ ਲੋ ਆ ਪਿਛਲੇ 10 ਸਾਲਾਂ ਚ ਤੁਸੀਂ ਫੌਜ ਕਮਜ਼ੋਰ ਕਰਤੀ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਦਿਖਾਦਾ ਕਿ ਕਾਲੀ ਦਲ ਹੁਣ ਕੁਝ ਨਹੀਂ ਐ ਇਹ ਤਾਂ ਡਰਨ ਦੀ ਲੋੜ ਨਹੀਂ ਐ ਥੋੜਾ ਨੁਕਸਾਨ ਹੋਇਆ ਕਿ ਫਾਇਦਾ ਹੋਇਆ ਐਡਾ ਵੱਡਾ ਨੁਕਸਾਨ ਹੋ ਗਿਆ ਜਿਵੇਂ ਮਹੰਤਾ ਨੇ ਕਬਜ਼ਾ ਕੀਤਾ ਸੀ ਅੱਜ ਫਿਰ ਤੋਂ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਿਆ ਹੈ ਤੱਕ ਹਜ਼ੂਰ ਸਾਹਿਬ ਪਵਿੱਤਰ ਸਥਾਨ ਜਿੱਥੇ ਆਪਾਂ ਸਾਰਾ ਉੱਥੇ ਮੱਠਾ ਟਿਕਣ ਜਾਂਦੇ ਆਂ ਅੱਜ ਸਿੱਖ ਕੌਮ ਦੀ ਮੈਨੇਜਮੈਂਟ ਥੱਲੇ ਨਹੀਂ ਹੈ ਮਹਾਰਾਸ਼ਟਰ ਸਰਕਾਰ ਨੇ ਸਾਰਾ ਕੰਟਰੋਲ ਕਰ ਲਿਆ ਉਹ ਫੈਸਲਾ ਕਰਦੇ ਐ ਕਿਵੇਂ ਤੱਕ ਹਜ਼ੂਰ ਸਾਹਿਬ ਨੂੰ ਚਲਾਉਣਾ ਹੈ ਆਪਣੀਆਂ ਪ੍ਰਾਣੀਆਂ ਮर्याਦਾ ਨੂੰ ਭੰਗ ਕਰ ਦਿੱਤਾ ਹੈ تسی دیکھ لو آج رب بٹو ہے پریان سنگھ دا پوتا پتت ہے تک صاحب دے کسے پتت نو سروپا نہیں دیتا جاندہ ہے انو سروپا بھی دیتا گیا تھا جنہیں انہیں منڈے مناسی ہو دے پروار نو سروپا دیتا گیا کیونکہ ہوں تھوڑے کو کنٹرول نہیں ہے انہوں مریادہ وہ کرتے ہیں اچھ رہو دے ہیں وہ بھی تک پٹنا صاحب دے تک پٹنا صاحب دے ہر سرکار نے اپنے کنٹرول دیا لیا ہے ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੀ ਬੀਜੇਪੀ ਸਰਕਾਰ ਕਬਜ਼ਾ ਕਰ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਲੱਕ ਕਰਾਤਾ ਅੱਜ ਹਰਿਆਣੇ ਦਾ ਮੁੱਖ ਮੰਤਰੀ ਫੈਸਲਾ ਕਰਦਾ ਥੋਡੇ ਗੁਰੂ ਘਰਾਂ ਨੂੰ ਕਿਵੇਂ ਚਲਾਉਣਾ ਹੈ ਕਿਹੜੇ ਨਾਲ ਉਹਨਾਂ ਨੇ ਉਹ ਲੋਕ ਜਿਹੜੇ ਇੱਥੇ ਸਰਕਾਂ ਦੇ ਬੰਦੇ ਹੁੰਦੇ ਸੀ ਅਕਾਲੀ ਦਲ ਦੇ ਖਿਲਾਫ ਆ ਦਾਦੂ ਵਾਲ ਦੇਖ ਲਓ ਮੰਡ ਦੇਖ ਲਓ ਇਹ ਜਿਹੇ ਲੋਕ ਸਾਰੇ ਜਿਹੜੇ ਇੱਥੇ ਬੈਠੇ ਹੁੰਦੇ ਸੀ ਉਹ ਹੈ ਜਿਹੜੇ ਹੁਣ ਉਹਨਾਂ ਨਾਲ ਖੜੇ ਆ ਕਿੰਨਾ ਵੱਡਾ ਨੁਕਸਾਨ ਹੋ ਗਿਆ ਆ ਤਾਂ ਐਜੀਪੀਸੀ ਤੇ ਵੀ ਕੰਟਰੋਲ ਕਰਨ ਲੱਗੇ ਸੀ ਤਾਂ ਅਕਾਲ ਤਖਤ ਸਾਹਿਬ ਤੇ ਵੀ ਕੰਟਰੋਲ ਕਰਨ ਲੱਗੇ ਸੀ ਤੁਸੀਂ ਦੇਖ ਲਓ ਕਿਵੇਂ ਫੈਸਲਾ ਕਰਾਇਆ ਮੇਰੇ ਖਿਲਾਫ ਮੇਰੀ ਜਾਨ ਤੇ ਹਮਲਾ ਤੱਕ ਵੀ ਕਰਾਤਾ ਦੇਖ ਲਓ ਐਡੀ ਵੱਡੀ ਸਾਜ਼ਿਸ਼ ਕਿਉਂਕਿ ਉਹਨਾਂ ਦੇ ਮਨ ਸੀ ਜੇ ਸਿੱਖ ਕੌਮ ਦੇ ਪੰਜਾਬ ਤੇ ਕਬਜ਼ਾ ਕਰਨਾ ਹੈ ਤੇ ਫਿਰ ਕਾਲੀ ਦਲ ਤੇ ਬਾਦਲ ਪਰਿਵਾਰ ਦੀ ਲੀਡਰਸ਼ਿਪ ਖਤਮ ਕਰ ਦੇਣੀ ਹੈ ਆ ਤਾਂ ਪ੍ਰਮਾਤਮਾ ਨੇ ਬਿਛਾਲਿਆ ਤੁਸੀਂ ਦੇਖ ਲਓ ਜਿਹਨੇ ਮੇਰੇ ਤੇ ਕਤਲ ਕੀਤਾ ਮੇਰੇ ਹਮਲਾ ਕੀਤਾ ਗੋਲੀ ਚਲਾਈ ਤੁਸੀਂ ਜਾਣਦੇ ਹੋ ਜੇ ਕੋਈ ਗੋਲੀ ਚਲਾਉਂਦਾ ਤੇ ਕੀ ਹੁੰਦਾ 307 ਦਾ ਲੱਗਦਾ ਪਰਚਾ ਉਹਨੂੰ ਕਿਤੇ ਬੇਲ ਹੋ ਸਕਦੀ ਹੈ ਤੁਸੀਂ ਦੇਖ ਲਓ ਬੰਦੇ ਸਾਰੇ ਤੁਸੀਂ ਦੇਖਿਆ ਕਿਹਨੇ ਗੋਲੀ ਚਲਾਈ ਐਫਆਈਆਰ ਦਾ ਸਾਰ ਕੀ ਲਿਖੀ ਕਚਾੜੂ ਵਾਲਿਆਂ ਨੇ ਐਫਆਰ ਲਿਖੀ ਕੀ ਉਥੇ ਰੋਲੇ ਕੋਲੇ ਹੱਥੋਂ ਪਾਈ ਇੱਕ ਗੋਲੀ ਚੱਲ ਗਈ ਸਾਰੇ ਪਟਾਕੇ ਨੇ ਚਲਾਈ ਪਰ ਨਾਂ ਨਹੀਂ ਲਿਖਿਆ ਅੰਤ ਪਛਾਤੇ ਦੇ ਲਿਖ ਕੇ ਤੇ ਜਿਹੜੇ ਗੋਲੀ ਚਲਾਈ 15 ਦਿਨਾਂ ਚ ਉਹਨੂੰ ਬੇਲ ਦੋ ਇੱਕ ਇੱਕ ਘਰੋਂ ਕੋਈ ਨਾ ਇਥੋਂ ਤੱਕ ਸਾਜ਼ਿਸ਼ਾਂ ਹੋਈਆਂ ਪਰ ਜਿਹਦੇ ਉੱਤੇ ਪ੍ਰਮਾਤਮਾ ਦਾ ਹੱਥ ਹੋਏ ਜਿਹੜੇ ਕੰਮ ਖਿ ਲੋ ਲੜਾਈ ਲੜੇ ਰੱਬ ਵੀ ਉਹਦਾ ਸਾਥ ਦਿੰਦਾ ਹੈ ਬੰਦੇ ਸਾਥ ਹੈ ਸੋਤਿਆ ਵਾਲੇ ਦੇਖੋ ਕਾਲੀ ਦਲ ਵਾਸਤੇ ਤੁਸੀਂ ਪਰਿਵਾਰ ਹੋ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਅਸੀਂ ਰਹਿਣਾ ਇੱਥੇ ਹੈ ਤੁਸੀਂ ਸੇਜ ਰੋਕੀ ਕੇਜਰੀ ਵਾਲ ਵਾਸਤੇ ਤੁਸੀਂ ਪਰਿਵਾਰ ਹੋ ਸਕਦੇ ਹੋ ਹੋ ਸਮਝੋ ਕੇਜਰੀ ਵਾਲ ਕਰਕੇ ਪਰਿਵਾਰ ਉਹਨੂੰ ਫਿਕਰ ਹੈ ਤੁਹਾਡਾ

ਆਟਾ ਦਾਲ ਬੰਦ ਕਰਤਾ ਕਹਿੰਦੇ ਪੈਸੇ ਹੈ ਨਹੀਂ ਛੱਦਨ ਬੰਦ ਕਰਤਾ ਕਹਿੰਦੇ ਪੈਸੇ ਹੈ ਨਹੀਂ ਸਾਈਕਲ ਦੇ ਬੰਦ ਕਰਤੇ ਮੁਕਤ ਦਵਾਈਆਂ ਦੀ ਦੁਕਾਨਾਂ ਖੋਲੀਆਂ ਸੀ ਬੰਦ ਕਰਤੀਆਂ ورلڈ ਕੱਪ ਆਉਂਦੇ ਸੀ ਬੰਦ ਕਹਿੰਦੇ ਪੈਸੇ ਹੈ ਨਹੀਂ ਤੇ ਆਪਣੇ ਇਸ਼ਤਿਹਾਰਾਂ ਤੇ ਆ ਜਿਹੜੀਆਂ ਦੁਕਾਨਾਂ ਦੇਖ ਲਓ ਤੁਸੀਂ ਸੜਕਾਂ ਦੇਖ ਲਓ ਕੱਲੇ ਪੰਜਾਬ 'ਚ ਨਹੀਂ ਹਿੰਦੁਸਤਾਨ ਦੇ ਕਿਸੇ ਵੀ ਸ਼ਹਿਰ ਚਲੇ ਜਾਓ

ਇੱਥੇ ਪੈਸਾ ਇਕੱਠਾ ਕਰਕੇ ਆਮ ਆਦਮੀ ਪਾਰਟੀ ਨੂੰ ਥੋੜੇ ਪੈਸੇ ਨਾਲ ਪੂਰੇ ਹਿੰਦੁਸਤਾਨ 'ਚ ਟੱਕੜਾ ਕਰਨਾ ਉੱਤੇ ਝੂਠ ਬੋਲਦੇ ਰਹੇ ਆ। ਆ ਮੈਂ ਪੁੱਛਣਾ ਛੋਣ ਹੈ। ਆ ਇਹਨਾਂ ਦਾ ਚੋਣ ਪੱਤਰ ਹੈ। ਝਾੜੂ ਵਾਲਿਆਂ ਦਾ। ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਜਿਦੇ ਕਰਕੇ ਆਪਾਂ ਸਾਰੇ ਨੇ ਮੱਲਾ 94 ਸੀਟਾਂ ਦੇ ਕੇ ਦੀਆਂ ਜਿਹੜਾ ਆਉਂਦਾ ਸੀ ਆਮ ਆਦਮੀ ਆਮ ਆਦਮੀ ਆਮ ਆਦਮੀ ਦੇ ਖਾਸ ਕਰਕੇ ਨਿਹਾਲ ਸਿੰਘ ਵਾਲਿਆਂ ਥੋੜੇ ਥੋੜੇ ਤੇ ਇੱਥੇ ਸੰਗਰੂਰ ਜ਼ਿਲ੍ਹੇ ਦਾ ਇੱਥੋਂ ਦਾ ਬੰਬ ਸ਼ੁਰੂ ਹੋਇਆ ਸੀ ਆ ਤੂਫਾਨ ਇਹਨਾਂ ਦਾ ਅੱਜ ਦੱਸ ਲੋ 5 ਸਾਲ ਹੋ ਗਏ ਕੀ ਹੋਇਆ ਆ ਇਹਨਾਂ ਦੀਆਂ ਕਹਿੰਦੇ ਪਹਿਲੀ ਗਰੰਟੀ ਕਹਿੰਦੇ ਸਾਰੇ ਨੌਜਵਾਨਾਂ ਨੂੰ ਅਸੀਂ ਨੌਕਰੀ ਦੇ ਦਾਂਗੇ ਨੌਜਵਾਨਾਂ ਨੂੰ ਅਮਰੀਕਾ ਕੈਨੇਡਾ ਜਾਣ ਦੀ ਲੋੜ ਨਹੀਂ ਸਾਰੇ ਵਾਪਸ ਆਉਣਗੇ آنا کی ہے مارلی جھاڑو والے آپ کنڈا گے پانچ سال بعد پر کلیس کے لے کے آرانتی لے کے آرے دیتے کیا ہے ایک نماز سکول نہیں ایک کالیج نہیں ٹیچران دی پرتی نہیں ایسی سکولرشپ بند کرتی تھوڑے رنگ کرتا ਆ ਸਿੱਖਾ ਕ੍ਰਾਂਤੀ ਇਹਨਾਂ ਦੀ ਕਹਿੰਦੇ ਹਰ ਬੀਬੀ ਨੂੰ 1000 ਰੁਪਏ ਦੇਵਾਂਗੇ ਕਿੱਦਰ ਕੇ 1000 ਰੁਪਿਆ ਗਰੰਟੀ ਹੈ ਜੀ ਕੇਜਰੀਵਾਲ ਦੀ ਝੂਠ ਬੋਲੀ ਜਾਂਦੇ ਫਿਰ ਕਹਿੰਦੇ 16 ਮੈਡੀਕਲ ਕਾਲਜ ਬਣਾ ਕੇ ਦੇਵਾਂਗੇ ਸੰਗਰੂਰ ਜ਼ਿਲ੍ਹੇ ਵਾਲੇ ਤੁਹਾਡੇ ਨਾਲ ਹੀ ਹੈ ਸੰਗਰੂਰ ਜ਼ਿਲ੍ਹੇ ਜਿੱਥੇ 4 ਸਾਲ ਪਹਿਲੇ ਪੱਥਰ ਰੱਖਿਆ ਸੀ ਉਹ ਪੱਥਰ ਵੀ ਟੁੱਟ ਗਿਆ ਇੱਕ ਇੱਕ ਲੱਗੀ ਕਿਤੇ ਨਹੀਂ ਬਣਾਏ ਫਿਰ ਕਹਿੰਦੇ ਸੀ 22 ਫਸਲਾਂ ਤੇ ਐਮਐਸਪੀ ਦੇਵਾਂਗੇ ਤੁਸੀਂ ਦੇਖ ਲਓ ਮੂੰਗੀ ਥੋ ਦੁੱਬਾਈ ਸੀ ਮੂੰਗੀ ਦੀ ਕਹਿੰਦੇ ਐਮ ਐਸ ਪੀ ਦੇਵਾਂਗੇ ਲੋਕਾਂ ਨੇ ਮੂੰਗੀ ਬੀਜੀ ਉਹਦੇ ਬਾਅਦ ਲੱਭੀ ਨਹੀਂ ਰੁੱਲਦੀ ਫਿਰਦੀ ਰਹੀ ਕਹਿੰਦੇ ਜੇ ਕਹਿੰਦੇ ਜੇ ਖੜ ਹੋਣਗੇ ਨੁਕਸਾਨ ਨੂੰ ਦਾ ਫਸਲ ਦਾ 50000 ਰੁਪਏ ਕਿੱਲਾ ਦੋਂਗੇ ਆ ਦੇਖੋ ਖੜਾ ਕਿੰਨਾ ਨੁਕਸਾਨ ਕੀਤਾ 1 ਰੁਪਿਆ ਨਹੀਂ ਮਿਲਿਆ ਹਲੇ ਤੱਕ ਲੋਕਾਂ ਨੂੰ ਕਿਸਾਨਾਂ ਨੂੰ 1 ਰੁਪਿਆ ਨਹੀਂ ਮਿਲਿਆ ਹੁਣ ਇਹਨਾਂ ਲੋਕਾਂ ਨੂੰ ਆਪਾਂ ਬਾਰ ਬਾਰ ਮੱਕਾ ਦੇਵਾਂਗੇ ਕੀ ਆਪਾਂ ਤਜਰਬੇ ਫਿਰ ਤੋਂ ਕਰਾਂਗੇ ਫਿਰ ਤੋਂ 5 ਸਾਲ ਖਰਾਬ ਕਰਨਗੇ ਆ ਤੁਹਾਡੇ ਕੋਲੇ ਮੇਰੇ ਕੋਲੇ ਹੁਣ ਕਾਂਗਰਸ ਦਾ ਆ ਕਾਂਗਰਸ ਦਾ ਕੈਪਟਨ ਮਨਿੰਦਰ ਸਿੰਘ ਨੇ ਜੋ ਛੋਟੋ ਸਰਕਾਰ ਲੈ ਕੇ ਆ ਗੁਰਕਾ ਸਾਹਿਬ ਦੀ ਸੌਂਗਾ ਦੀ ਪੂਰੀ ਜ਼ਿੰਦਗੀ ਚ ਮਨਿੰਦਰ ਸਿੰਘ ਮੱਥਾ ਟੇਕ ਨਹੀਂ ਗਿਆ ਉਹਣਾ ਗੁਰੂ ਘਰ ਚ ਪਰ ਹੋੜੀਆਂ ਵੋਟਾਂ ਲੈਣੀਆਂ ਸੀ ਗੁਰਕਾ ਸਾਹਿਬ ਦੀ ਸੌਂਖਾ ਖਾ ਕੇ ਆ ਜੀ ਕੀ ਕਹਿੰਦੇ ਸੀ ਕੀ چار ہفتے نشا ختم سارا کرجہ معاف گھر کر نوکری پچیس بے روزگار جہاں جنہیں کوئی کچھ روزگار نہیں انہوں نے پچیس سو دیا کریں گے پنج لاکھ سمارٹ فون دیا کریں گے پینشن پچیس سو دیا کریں گے سگن ایک پنجا ہزار دے گے وہ بھی بند کرتا ਆਕਾਦਾਲ ਦੇ ਨਾਲ ਖੰਡ ਦੇ ਚਾਹ ਪੱਤੀ ਵੀ ਵਿਦਿਆ ਕਰਾਂਗੇ ਹੈ ਹਲੇ ਤੱਕ ਬਹੁਤ ਲੰਬੀ ਲਿਸਟ ਹੈ ਇੱਕ ਚੀਜ਼ ਦੱਸ ਦਿਓ ਇੱਕ ਚੀਜ਼ ਇੱਕ ਚੀਜ਼ ਜੇ ਜਵਾਨ ਦੇ ਪੱਕੇ ਹਨ ਦਾ ਕਾਲੀ ਹੈ ਸਿਰ ਵਟਿਆ ਜਾਏ ਜੇ ਬਾਦਲ ਸਾਹਿਬ ਨੇ ਕਿਹਾ ਤੁਮ ਪੰਜਾਬ ਦੀ ਬਿੱਲ ਮਾਫ ਪਹਿਲੇ ਹਫਤੇ ਹੀ ਮਾਫ ਕਰਤਾ ਸਰਕਾਰ ਤੇ جے بادل صاحب نے کیا ہون اٹیوبل کنیکشن دے مانگے نال دنا دیتے جیسی کیا نیری معاملہ معاف کرانگے تک کر دیتا جیسی کیا تھی کی ٹریکٹر دے گھڑا جھٹ دا ٹیکس معاف ہونا چاہی دا تک کر دیتا آج تسیہ پرونا لا کالی دل ہے جیسی کیا کی گریب نو اسی آٹا دے مانگے نال دنا دیتا پانچ سال دیتا کی نہیں دیتا سی شگرس کی پاول صاحب لے کے ایسی ਐਸੀ ਪੂਰੇ ਹਿੰਦੁਸਤਾਨ ਪਹਿਲੇ ਐਸੀ ਭਾਈਚਾਰਾ ਨੂੰ ਪੈਨਸ਼ਨ ਨਹੀਂ ਮਿਲਦੀ ਹੁੰਦੀ ਸੀ ਹਿੰਦੁਸਤਾਨ ਪਹਿਲੇ ਮੁੱਖ ਮੰਤਰੀ ਬਾਦਲ ਸਾਹਿਬ ਜੀ ਜਿਨ੍ਹਾਂ ਨੇ ਐਸੀ ਸਕਾਲਰਸ਼ਿਪ ਸ਼ੁਰੂ ਕੀਤੀ ਐਸਕਾਇਸੀ ਸਕਾਲਰਸ਼ਿਪ ਕੀਤੀ ਬਜ਼ੁਰਗਾਂ ਨੂੰ ਪੈਨਸ਼ਨ ਦਿੱਤੀ ਤੁਸੀਂ ਦੇਖ ਲਓ ਜਿੰਨੀਆਂ ਪਹਿਲੇ ਲਿੰਕ ਰੋਡਾਂ ਨਹੀਂ ਹੁੰਦੀਆਂ ਸੀ ਸਰਕਾਰੀ ਕਰਕੇ ਬਾਦਲ ਸਾਹਿਬ ਅਸੀਂ ਜਿਨ੍ਹਾਂ ਲਿੰਕ ਰੋਡਾਂ ਬਣਾਈਆਂ ਆ ਮੰਡੀਆਂ ਥੋਡੀਆਂ ਦਾਣਾ ਮੰਡੀਆਂ ਬਣਾਉਣ ਦਾ ਕੰਮ ਹੀ ਗੱਲ ਹੈ ਥੋੜੇ ਸੇ ਪਿੰਡਾਂ ਦੀ ਡਿਵੈਲਪਮੈਂਟ ਦੇਖ ਲਓ ਜਿੰਨੀ ਡਿਵੈਲਪਮੈਂਟ ਉਦੋਂ ਹੋਈ ਹੋਣੀ ਆ ਭਾਵੇਂ ਕੁਝ ਵੀ ਚੀਜ਼ ਮੰਗੇ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਉਦੋਂ ਮੁੱਖ ਮੰਤਰੀ ਰਾਜ ਕਰਨ ਵਾਸਤੇ ਨਹੀਂ ਬੰਦੇ ਅਕਾਲੀ ਦਲ ਦੇ ਮੁੱਖ ਮੰਤਰੀ ਸੇਵਾਦਾਰ ਬਣ ਕੇ ਆਉਂਦੇ ਆ ਵਡੇ ਬਾਦਲ ਸਾਹਿਬ ਨੇ ਵਡੇ ਬਾਦਲ ਸਾਹਿਬ ਨੇ ਜਦ ਮੁੱਖ ਮੰਤਰੀ ਹੁੰਦੇ ਸੀ ਤੁਹਾਡੇ ਵਿੱਚ ਹੁੰਦੇ ਸੀ ਤੁਹਾਡੇ ਵਿੱਚ ਬਹਿ ਕੇ ਸੰਗਤ ਦਰਸ਼ਨ ਕਰਦੇ ਸੀ ਜੋ ਕਹਿੰਦੇ ਸੀ ਲੋਕ ਉਹ ਫੈਸਲਾ ਕਰਦੇ ਸੀ ਕਿਉਂਕਿ ਵੱਡੇ ਬਾਦਲ ਸਾਹਿਬ ਨੇ ਪਿੰਡ ਪਿੰਡ ਜਾ ਕੇ ਉਹਨਾਂ ਨੂੰ ਪਤਾ ਸੀ ਕਿ ਕੀ ਲੋੜ ਹੈ ਆ ਜਿਹੜੇ ਕੈਪਟਨ ਅਮਰਿੰਦਰ ਸਿੰਘ ਆ ਭਗਵਾਨ ਤਮਾਨ ਆਏ ਜੇ ਮੁੱਖ ਮੰਤਰੀ ਬਣਿਆ ਆ ਤਾਂ ਆਪਣੇ ਘਰ ਪਰਨ ਵਾਸਤੇ ਆਪਾਂ ਹੁਣ ਚੁਟਕਲੇ ਬਹੁਤ ਸੁਣ ਲਏ ਆ ਚੁਟਕਲੇ ਸੁਣਾਉਣ ਵਾਲੇ ਮਰਉਂਦੇ ਆ ਤੁਸੀਂ ਦੇਖ ਲਓ ਯੂਕਰੇਨ ਪਰ ਪਤਾ ਸਰ ਯੂਕਰੇਨ ਕੀ ਹੋ ਰਿਹਾ ਹੈ ਉਹਦਾ ਪ੍ਰਧਾਨ ਮੰਤਰੀ ਵੀ ਚੁਟਕਲੇ ਸੁਣਾਉਂਦਾ ਹੁੰਦਾ ਸੀ ਲੋਕਾਂ ਨੇ ਹਜ਼ਾਰਾਂ ਸਾਂ ਕੇ ਉਹਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ ਤੇ ਸਾਰਿਆਂ ਨੂੰ ਮਰਵਾਤਾ ਇੱਥੇ ਹੀ ਭਗਵੰਤ ਜੀ ਦੇਖ ਲਓ ਉਹਦੀ ਕਰਤੂਤਾ ਦੇਖੀ ਹੈ ਤੁਸੀਂ ਇਹਦੀ ਵੀਡੀਓ ਦੇਖੀ ਹੈ ਜਿਹੜੀ ਸੱਚੀ ਹੈ ਜਿੱਥੇ ਉਹ ਗੁਰੂ ਸਾਹਿਬ ਦੀ ਫੋਟੋ ਉੱਤੇ ਸ਼ਰਾਬ ਸਿੱਟ ਰਿਹਾ ਹੈ ਦੇਖੋ ਮੈਂ ਕਿਤੇ ਕਿਤੇ ਹਰਾਮ ਹੋ ਜਾਣਾ ਐ ਐਡੀ ਵੱਡੀ ਬੇਅਦਬੀ ਕੀਤੀ ਕੋਈ ਬੋਲ ਨਹੀਂ ਰਿਹਾ ਜਿਹੜੇ ਦਾਦੂ ਆਲਾ ਹੈ ਮੰਡ ਸਾਹਿਬ ਹੈ ਜਿਹੜੇ ਆਪਣੇ ਆਪ ਨੂੰ ਪੰਥਕ ਦਲ ਕਹਿੰਦੇ ਹੁੰਦੇ ਐ ਉਹ ਕਿਉਂ ਚੁੱਪ ਐ ਕਿਉਂਕਿ ਉਹਦੋਂ ਦਾ ਨਾਲ ਐ ਜੇ ਲੜਾਈ ਲੜ ਰਿਹਾ ਤਾਂ ਇਕੱਲਾ ਕਾਲੀ ਦਲ ਐ ਆ ਜਿਹੜੇ ਕਈ ਮਹਾਪੁਰਖ ਹਨ ਮੈਂ ਆਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਐ ਐਡੀ ਵੱਡੀ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਉਹਨਾਂ ਨੇ ਐਜੀ ਗੁਰੂਤਾ ਕੀਤੀ ਆਪਾਂ ਛੁੱਪ ਕਿਉਂ ਐ ਕਿ ਇੰਨੇ ਕੋਈ ਕਮਜ਼ੋਰ ਹੋ ਗਏ ਕਿ ਆਪਣਾ ਸਰਕਾਰ ਤੋਂ ਡਰਦੇ ਆ ਮੇਰੇ ਤੇ ਪਰਚਾ ਖਰਾਬ ਹੋਏ ਮੈਂ ਉਹਨਾਂ ਕਹ ਮੇਰੇ ਤੇ ਕਰ ਨਾ ਵੱਡੇ ਬਾਦਲ ਸਾਹਿਬ ਡਰੇ ਕਿਸੇ ਪਰਚੇ ਤੋਂ ਨਾ ਜਿਹਨਾਂ ਤੋਂ ਡਰੇ ਕਾਲੀ ਦਲ ਉਹ ਪਾਰਟੀ ਐ ਨਾ ਜਿਹੜੀ ਜ਼ੁਲਮ ਦੇ ਖਿਲਾਫ ਲੜਨ ਵਾਲੀ ਪਾਰਟੀ ਐ آ گردی گرو سب نے جنہ نے اکالی دل سے دیکھو کال تخت صاحب بولنا جی ایجی پی سی خلاف ملتا اپنی پارلیمنٹ دے خلاف ملتا ہے آپ چپ کر کے بیٹھے ਜੇ ਅਜੇ ਡਰਾਂਗੇ ਤਾਂ ਕੀ ਹੋ ਰਹਿ ਸਕਦੇ ਅਕਾਲੀ ਦਾ ਲੜਾਈ ਲੜੂਗਾ ਤੇ ਲੜਦਾ ਰਹੂਗਾ ਅਕਾਲੀ ਦਾ ਹੈ ਤੁਹਾਡੀ ਕੌਮ ਦੀ ਪੰਜਾਬ ਦੀ ਖਾਲਸਾ ਪੰਥ ਦੀ ਜਥੇਬੰਦੀ ਐਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਜੇ ਪਚਾਉਣਾ ਕੌਮ ਨੂੰ ਜੇ ਪਚਾਉਣਾ ਪੰਜਾਬ ਨੂੰ ਜੇ ਆਪਣੇ ਜਵਾਨੀ ਨੂੰ ਪਚਾਉਣਾ ਜੇ ਵਾਪਸ ਤਰੱਕੀ ਲੈ ਕੇ ਆਉਣੀ ਆ ਆਪਣੇ ਕੋਲ ਹੁਣ ਕੋਈ ਚਾਰਾ ਨਹੀਂ ਆ ਕਾਲੀ ਦਲ ਤੋਂ ਬਗੈਰ ਸੁਖਬੀਰ ਤੇਰੀ ਤੁਸੀਂ ਸਾਰੇ ਜਾਣਦੇ ਹੋ ਅੱਜ ਤੱਕ ਜੋ ਵੀ ਮੈਂ ਕਿਹਾ ਹੈ ਮੈਂ ਪੂਰਾ ਕੀਤਾ ਕੀ ਨਹੀਂ ਆ ਤੁਸੀਂ ਮੇਰੇ ਪਾਰਲੀਮੈਂਟ ਵਾਲੇ ਵੀ ਸਾਰਿਆਂ ਨੂੰ ਪੁੱਛ ਲਓ ਜੋ ਜੋ ਕਿਹਾ ਮੈਂ ਪੂਰਾ ਕੀਤਾ ਕਿਉਂਕਿ ਮੈਂ ਜ਼ਿੰਦਗੀ ਚ ਕਿਤੇ ਕੋਈ ਬੰਦਾ ਆਪਣੇ ਪਰਿਵਾਰ ਨੂੰ ਧੋਖਾ ਨਹੀਂ ਦਿੰਦਾ ਸਾਡਾ ਤਾਂ ਪਰਿਵਾਰ ਆ ਤੁਸੀਂ ਅਸੀਂ ਰਹਿਣਾ ਇੱਥੇ ਐ ਇਸ ਕਰਕੇ ਮੈਂ ਤੁਹਾਨੂੰ ਅੱਜ ਕਹਿਣਾ ਚਾਹਣਾ ਹੈ

ਆ ਜਿਹੜੇ ਅੱਜਕੱਲ 15-20 ਲੱਖ ਦੇ ਮਗਰ ਫਿਰਦੇ ਹੋ ਤੁਸੀਂ ਟੂਬਵਲ ਕਨੈਕਸ਼ਨ ਲੈਣ ਵਾਸਤੇ ਓਕੇ ਸੋਕੇ ਸਾਲਟ ਪਾ ਲਓ ਦੂਜੀ ਗੱਲ ਮੈਂ ਜਾਂ ਕਰੂੰਗਾ ਇੱਕ ਆ ਜਿਹੜਾ ਰਾਜਸਥਾਨ ਕਨਾਲ ਹੈ ਇਹਦਾ ਪਾਣੀ ਪੰਜਾਬ ਦਾ ਪਾਣੀ ਹੈ ਦੁਨੀਆ ਦਾ ਕਾਨੂੰਨ ਹੈ ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ ਉਸੇ ਸੂਬੇ ਵਿੱਚ ਦਾ ਹੱਕ ਹੈ ਪਾਣੀ ਦਾ ਪ੍ਰਾਪਨਾ ਸਾਰਾ ਪਾਣੀ پیتا اور راجستان کنال بند کر کے پانی تھوڑے رکھا کارت دو تین ہزار کروڑ کا بجٹ رکھ کے سارے پائپا رائے اکھیر تک پانی پاؤں گا وڈے پدھر پروگرام چلائے جاؤں گا جنہیں اپنے نوجوان جیسے وڈے بادل صاحب نے ٹریکٹر گھڑا بنا کے ٹیکس معاف کرتا ਬਰੀਫ ਦਾ ਗੱਡਾ ਹੈਗਾ ਮੋਟਰਸਾਈਕਲ ਸਕੂਟਰ ਉਹਦੇ ਤੇ ਕੋਈ ਟੈਕਸ ਨਹੀਂ ਲੱਗੂਗਾ ਜਿੰਨੇ ਸੇਵਾ ਕੇਂਦਰ ਬੰਦ ਕੀਤੇ ਸੀ ਉਹਨਾਂ ਨੂੰ ਖੋਲਿਆ ਜਾਊਗਾ ਤੇ ਹਰ ਪਿੰਡ ਵਿੱਚ ਬਣਾਇਆ ਜਾਊਗਾ ਜਿੱਥੇ ਸਾਰੇ ਕੰਮ ਤੁਹਾਨੂੰ ਉੱਥੇ ਪਿੰਡ 'ਚ ਹੋ ਜਾਣਗੇ ਕੋਈ ਤੁਹਾਨੂੰ ਬਾਹਰ ਦਫ਼ਤਰ ਕਿੱਥੇ ਜਾਣਾ ਨਹੀਂ ਪੈਣਾ ਇਹਨਾਂ ਨੇ ਝਾੜੂ ਵਾਲਿਆਂ ਨੇ ਆਪਣੇ ਵਰਕਰਾਂ ਤੇ ਬਹੁਤ ਝੂਠੇ ਕੇਸ ਕੀਤੇ ਆ ਮੈਂ ਵਾਦਾ ਕਰਦਾ ਪਹਿਲੇ ਹੀ ਦਿਨ ਕਮਿਸ਼ਨ ਬਣਾ ਕੇ ਜਿਹੜਾ 2 ਮਹੀਨੇ ਦੇ ਅੰਦਰ ਅੰਦਰ ਪੂਰੇ ਪੰਜਾਬ ਦੇ ਜਿਹੜੇ ਵੀ ਝੂਠਾ ਕੇਸ ਕੀਤੇ ਆ ਸਾਰੇ ਕੇਸ ਰੱਦ ਕੀਤੇ ਜਾਣਗੇ ਤੇ ਜਿਨ੍ਹਾਂ ਨੇ ਕਰਾਏ ਆ ਭਜੜੇ ਝਾੜੂ ਵਾਲੇ ਵਰਕਰ ਨੇ ਲੀਡਰ ਨੇ ਜਾਂ ਸੱਭ ਸੇ ਮੈਂ ਉਹਨਾਂ ਦੇ ਝੂਠੇ ਕੇਸ ਬਣਾਉਣ ਦਾ ਦਰਦ ਪੜਚਾ ਕਰਕੇ ਉਹਨਾਂ ਅੰਦਰ ਕੀਤਾ ਜਾਊਗਾ ਜਿੰਨੀਆਂ ਸਰਕਾਰੀ ਨੌਕਰੀਆਂ ਸਾਡੇ ਸਮੇਂ ਅਸੀਂ ਕਾਨੂੰਨ ਬਣਾਤਾ ਸੀ ਕੀ ਪੰਜਾਬ ਦੇ ਲੋਕੀ ਰਹਿਣ ਵਾਲੇ ਡੋਮ ਸਾਈ ਨੂੰ ਸਰਕਾਰੀ ਨੌਕਰੀ ਪੰਜਾਬ ਮਿਲ ਸਕਦੀ ਹੈ ਪਰ ਝਾੜੂ ਵਾਲੇ ਨੇ ਆ ਕੇ ਕਾਨੂੰਨ ਬਦਲ ਕੇ ਹੁਣ ਸਾਰਿਆਂ ਨੂੰ ਕਰਤਾ ਹੈ ਹੁਣ ਜਿਹੜੇ 20 25 ਹਜ਼ਾਰ ਦੀ ਸਰਕਾਰੀ ਨੌਕਰੀਆਂ ਹੁਣ ਆਈਆਂ ਅੱਧੀਆਂ ਕੋਈ ਰਾਜਸਥਾਨ ਤੋਂ ਹੈ ਕੋਈ ਹਿਮਾਚਲ ਤੋਂ ਹੈ ਕੋਈ ਹਰਿਆਣੇ ਤੋਂ ਹੈ ਉੱਥੇ ਜਾ ਕੇ ਇਹ ਝਾੜੂ ਵਾਲੇ ਬੋਲਦੇ ਆ ਕਿ ਨੌਕਰੀਆਂ ਅਸੀਂ ਦੇ ਰਹੇ ਹਾਂ ਤੁਹਾਨੂੰ ਪੰਜਾਬ ਚ ਤੇ ਤੁਹਾਡੇ ਬੱਚਿਆਂ ਨੂੰ ਪਰ ਤਰਫੋਂ ਕੋਈ ਪਰਵਾਹੀ ਨਹੀਂ ਹੈ ਅਸੀਂ ਫਿਰ ਤੋਂ ਕਾਨੂੰਨ ਲੈ ਕੇ ਆਵਾਂਗੇ ਕਿ ਕੋਈ ਵੀ ਸਰਕਾਰੀ ਨੌਕਰੀ ਪੰਜਾਬ ਦੇ ਪਸਨੀਜ ਤੋਂ ਬਗੈਰ ਨਹੀਂ ਹੋਊਗੀ ਜਿੰਨੀ ਇੰਡਸਟਰੀ ਪੰਜਾਬ 'ਚ ਹੈ ਜੇ ਉਹਨਾਂ ਨੇ ਕੋਈ ਸਬਸਿਡੀ ਲੈਣੀ ਹੈ ਉਹਨਾਂ ਨੂੰ 75% ਪੰਜਾਬ ਦੇ ਬੱਚੇ ਰੱਖਣੇ ਪਣੇ ਆ ਜਾਂ ਉਹਨਾਂ ਨੂੰ ਕੋਈ ਸਹੂਲਤ ਚਾਹੀਦੀ ਹੋਵੇ ਇੱਕ ਆਪਣੇ ਨੌਜਵਾਨਾਂ ਨੂੰ ਬੱਚੇ ਤੇ ਬੱਚਿਆਂ ਨੂੰ ਮੈਂ ਭਾਵੇਂ ਐਸੀਵੀ ਦਾ ਭਾਵੇਂ ਗਰੀਬ ਬੀਸੀ ਨਾਲ ਸੰਬੰਧ ਕਰਦਾ ਭਾਵੇਂ ਕੋਈ ਜਨਰਲ ਸੰਬੰਧ ਕਰਦਾ ਜਿਨ੍ਹਾਂ ਦੇ ਬੱਚੇ ਬੱਚੀਆਂ ਹੈ اب کرڈا امریکہ اپنے کلوں پیسہ لا کے اتے جا کے کھانے دس لاکھ روپیہ پنجاب واسطے ہر وہ نوجوان اپنا کم کرنا چاہے دس لاکھ دے مانگے اور دس لاکھ دا لون ہوگا جڑا دس سال پورا دینا پینا واپس پہلے تین سال کوئی نہیں دینا پینا سات سال ادا سارا بیاج پنجابی میں چاہوں کہ اپنے نوجوان چھوٹے موٹے کام آپ اپنی دکان کھولن کوئی کس کسی نے ڈیری دا کام کرنا ہے کسی نے دا کام کرنا ہے کسی نے جھوڑے ہور کام کرنے بچارے کو سادھن ہے نہیں ਬਹੁਤ ਬੱਚੇ ਆਪਣੇ ਪੜ ਨਹੀਂ ਸਕਦੇ ਮੈਂ ਤੁਹਾਨੂੰ ਗਰੰਟੀ ਅਗਲੇ 5 ਸਾਲਾਂ ਵਿੱਚ ਬਣਾ ਕੇ ਦਿਖਾਵਾਂਗਾ ਅੱਜ ਤੱਕ ਕੋਈ ਗਰੀਬ ਪਰਿਵਾਰ ਦਾ ਬੰਦਾ ਡਾਕਟਰ ਨਹੀਂ ਬਣਿਆ ਪਹਿਲੀ ਤਾਂ ਅਸੀਂ ਜਿਹੜੇ ਮਾਨ ਸਾਹਿਬ ਕਰਨ ਨਾ 16 ਮੈਡੀਕਲ ਹਸਪਤਾਲ ਬਣਾ ਕੇ ਮੈਂ ਦਿਖਾਵਾਂਗਾ ਇਹਨਾਂ ਨੇ ਕੁਝ ਨਹੀਂ ਕਰਨਾ ਪਰ ਉਹ ਥੋੜਾ ਜਿੰਨੇ ਵੀ ਜ਼ਿਲ੍ਹੇ ਐ ਹਰ ਜ਼ਿਲ੍ਹੇ ਵਿੱਚ ਮੋਗਗੇ ਥੋੜਾ ਮੈਡੀਕਲ ਕਾਲਜ ਹੋਊਗਾ ਅਧੀਆਂ ਸੀਟਾਂ ਉਹਦੇ ਵੀ ਸਰਕਾਰ ਦੀਆਂ ਹੋਣਗੀਆਂ ਜਿੱਥੇ ਗਰੀਬ ਬੱਚਿਆਂ ਦੇ ਬੱਚੇ ਭਾਵੇਂ ਐਸੀ ਪਰਿਵਾਰ ਜਨਰਲ ਪਰਿਵਾਰ ਬੀਸੀ ਪਰਿਵਾਰ ਗਰੀਬ ਹੋਣ ਉਹਨਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਵਾਂਗੇ ਤੇ ਉਹਦੇ ਬਾਅਦ 5 ਸਾਲ ਉਹ ਸਰਕਾਰ ਵਿੱਚ ਨੌਕਰੀ ਵੀ ਕਰਨਗੇ ਉਹਦੇ ਬਾਅਦ ਜਿੱਥੇ ਮਰਜ਼ੀ ਜਾਣ ਘੱਟੋ ਘੱਟ ਇੱਕ ਬੰਦੇ ਬੱਚੇ ਨੂੰ ਮੌਕਾ ਤਾਂ ਮਿਲੀ ਦਈਏ ਉਵੇਂ ਵੈਟਰਨਰੀ ਕਾਲਜ ਖੋਲਣ ਦੀ ਲੋੜਾ ਉੱਥੇ ਵੀ ਆ ਕਰਾਂਗੇ ਕਿਉਂਕਿ ਤਾਂ ਹੀ ਪੰਜਾਬ ਅੱਗੇ ਵਧੂਗਾ ਇੱਕ ਅਸੀਂ ਸਕਿੱਲ ਯੂਨੀਵਰਸਿਟੀ ਦੇਖੋ ਬਹੁਤ ਲੋੜ ਹੈ ਇਲੈਕਟ੍ਰੀਸ਼ੀਅਨ ਦੀ ਪਰ ਕੋਈ ਸਿਖਾਉਂਦਾ ਨਹੀਂ ਬਹੁਤ ਲੋੜ ਹੈ ਕਾਰਾਂ ਦੇ ਮਕੈਨਿਕਾਂ ਦੀ ਪਰ ਕੋਈ ਸਿਖਾਉਂਦਾ ਨਹੀਂ ਬਹੁਤ ਲੋੜ ਹੈ ਆ ਆਪਣੇ ਜੇ ਮੈਸਨਰੀ ਦੀ ਕੋਈ ਸਿਖਾਉਂਦਾ ਨਹੀਂ ਬਹੁਤ ਲੋੜ ਹੈ ਬੱਚਿਆਂ ਨੂੰ ਆਪਣੇ ਬਿਊਟੀ ਪਾਰਲਰ ਦੀ ਜਾਂ ਕੋਈ ਹੋਰ ਕੋਈ ਆਪਣੇ ਕੱਪੜੇ ਸਿਉਣ ਦੀ ਟ੍ਰੇਨਿੰਗ ਕੋਈ ਸਿਖਾਉਂਦਾ ਨਹੀਂ ਅਸੀਂ ਇੱਕ ਯੂਨੀਵਰਸਿਟੀ 50000 ਬੱਚਿਆਂ ਦੀ ਬਣਾਈ ਜਾਊਗੀ ਜਿੱਥੇ ਕੰਪਨੀਆਂ ਆਪਣਾ ਸੈਂਟਰ ਖੋਲਣਗੀਆਂ ਜੇ ਮਹਿੰਦਰਾ ਐਲਮਿੰਦਰਾ ਉਹ ਆਪਣੇ ਇੱਥੇ ਖੋਲੂਗੀ ਸੈਂਟਰ ਜਿੱਥੇ ਬੱਚਿਆਂ ਨੂੰ ਮਹਿੰਦਰਾ ਦੇ ਮਹਿੰਦਰਾ ਦੀਆਂ ਗੱਡੀਆਂ ਕਿਵੇਂ ਠੀਕ ਕਰਾਉਣੀ ਹੈ ਕਿਵੇਂ ਕਰਨੀਆਂ ਉਹਦੀ ਟ੍ਰੇਨਿੰਗ ਦੇ ਤੂੰਗੀ ਜਿਹੜੇ ਬੱਚੇ ਨਿਕਲਗੇ ਘਰ ਤੋਂ ਘਰ ਆਪਣੇ ਘਰੋਂ ਜਾ ਕੇ ਕੋਈ ਆਪਣੀ ਮੈਕੈਨਿਕ ਬਣ ਸਕਦਾ ਉਹ ਵੀ ਕਾਡਾ ਵਾਲੇ ਉਹ ਸੈਂਟਰ ਖੋਲਣਗੇ ਉੱਥੇ ਉੱਥੇ ਹੀ ਯੂਨੀਵਰਸਿਟੀ ਦੇ ਵਿੱਚ ਉਹ ਬੈ ਕੇ ਟ੍ਰੇਨ ਕਰਨਗੇ ਜਿਹੜੇ ਟੱਕਾਂ ਦੀ ਗੱਟਾ ਡਾਦੀਆਂ ਬੱਚਾ ਦਾ ਕਿਵੇਂ ਜੇ ਕੋਈ ਠੀਕ ਕਰਨੀ ਆ ਕਿਵੇਂ ਹੋਣਾ ਓਵੇਂ ਕਾਰਾਂ ਦਾ ਓਵੇਂ ਨਰਸਿੰਗ ਦਾ ਓਵੇਂ ਬਿਊਟੀਸ਼ਨ ਦਾ ਕੋਰਸ ਤਾਈਓ ਆਪਾਂ ਬੱਚੇ ਨੂੰ ਅੱਗੇ ਲੈ ਸਿਦਿਆਂ ਆਹ ਜਿਹੜੇ ਲੋਕ ਆਉਂਦੇ ਆਹ ਜਿਹੜੇ ਲੀਡਰ ਆਉਂਦੇ ਐ ਇਹਨਾਂ ਦਾ ਕੋਈ ਵਿਜਨ ਵੀ ਨਹੀਂ ਪਲਾਨ ਵੀ ਨਹੀਂ ਹੁਣ ਤੂੰ ਤਾਈਓ ਮੈਂ ਪੁੱਛਿਆ ਜੀ ਤੁਹਾਨੂੰ ਸਵਾਲ ਕਿ ਜੇ ਇੰਨੇ ਮੁੱਖ ਮੰਤਰੀ ਦੇਖ ਲੇ ਤੇ ਕਿਸੇ ਦੀ ਨਿਸ਼ਾਨੀ ਨਹੀਂ ਤੇ ਜੇ ਬਰੋਨ ਆਲਾ ਸਾਰਾ ਕੁਝ ਵੱਡੇ ਬਾਦਲ ਸਾਹਿਬ ਹੈ ਕਿਤੇ ਕਿਤੇ ਮੈਂ ਸੋਚਦਾ ਹੁੰਨਾ ਜੇ ਬਾਪੂ ਬਾਦਲ ਸਿਆਸਤ 'ਚ ਨਾ ਆਉਂਗੇ ਜੇ ਬਾਪੂ ਬਾਦਲ ਆਪਣੇ ਘਰ ਦਾ ਕੰਮ ਹੀ ਕਰਦੇ ਭਗਵੰਤ ਮਾਨ ਵਰਗੇ ਚਾਰ ਹੋਰ ਮੁੱਖ ਮੰਤਰੀ ਆ ਜਾਂਦੇ ਆਪਣੀਆਂ ਕੋਠੀਆਂ ਨਹੀਂ ਹੋਣੀਆਂ ਸੀ ਆ ਤੁਹਾਡੇ ਘਰਾਂ 'ਚ ਟਰੈਕਟਰ ਨਹੀਂ ਹੋਣੇ ਸੀ ਤੁਹਾਡਾ ਪੰਜਾਬ ਦੀਆਂ ਸੜਕਾਂ ਨਹੀਂ ਹੋਣੀਆਂ ਸੀ ਪਹਿਲੀ ਕਟ ਲੱਗਣੇ ਸੀ ਕਿਉਂਕਿ ਰਾਤ ਤੱਕ ੱੱਕਾ ਨਹੀਂ ਕਰਦੇ ਨਾ ਸੋਚਦੇ ਐ ਨਾ ਇਹਨਾਂ ਦੀ ਸੋਚ ਐ ਇਸ ਕਰਕੇ ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ ਜਦੋਂ ਦੇ ਭਗਵੰਤ ਮਾਨ ਆਇਆ ਨਰੇਗਾ ਬੰਦ ਹੋ ਗਿਆ ਕਿਉਂਕਿ ਕਾਂਗਰਸ ਨੇ ਤੇ ਬੰਦ ਕਿਉਂ ਕੀਤਾ ਗਿਆ ਕਾਂਗਰਸ ਤੇ ਝਾੜੂ ਵਾਲਿਆਂ ਨੇ ਕੀ ਕੀਤਾ ਆਪਣੇ ਹੀ ਕਿਸੇ ਨੇ ਇੰਟਰਲੋਕਿੰਗ ਦੀ ਫੈਕਟਰੀ ਲਾ ਲਈ ਕਿਸ ਨੇ ਹੋਰ ਕਪ ਕਪਲੇ ਕੀਤੇ ਜਿੱਦੋਂ ਇਨਕੁਆਇਰੀ ਹੋਈ ਅੱਡਾ ਪੈਸਾ ਤਾਂ ਆ ਹੀ ਸਕੀ ਜਾਂਦੇ ਸੀ ਜੇ ਨਰੇਗਾ ਦਾ ਕੰਮ ਵਾਪਸ ਸ਼ੁਰੂ ਕਰਾਉਣਾ ਹੈ ਜੇ ਵਾਪਸ ਆਟਾ ਦਾਲ ਸਕੀਮ ਨਾਲ ਘਰ ਘਰ ਆਟਾ ਦਾ ਲਿਆਉਣਾ ਹੈ ਜੇ ਵਿਦਿਅਕੋ ਸ਼ਗਰ ਸਕੀਮ ਮੈਸੀ ਸਕਾਲਰਸ਼ਿਪ ਲੈ ਕੇ ਹੁਣੀ ਹੈ ਜੇ ਫਿਰ ਤੋਂ ਇੱਥੇ ਨੌਕਰੀਆਂ ਫੇਕੀਆਂ ਲੈ ਕੇ ਹੁਣੀ ਹੈ ਤੇ ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਆਹ ਏ ਸਾਲ ਰਹਿ ਗਿਆ ਆ ਥੋੜੀ ਫਾਰਮ ਦੀ ਜੱਥੇਬੰਦੀ ਹੈ ਥੋੜੇ ਬਜ਼ੁਰਗਾਂ ਨੇ ਪੜਾਈ ਜਥੇ ਬੰਦੀ ਹੈ ਆ ਆਪਣੀ ਤਾਕਤ ਹੈ ਐ ਸਿੱਖ ਜਥੇਬੰਦੀ ਨੂੰ ਇਕੱਠਾ ਦੇ ਨਾਲ ਲੱਗ ਕੇ ਨਾਲੇ ਮੈਂ ਬੇਨਤੀ ਕਰਦਾ ਬਹੁਤ ਲੋਕ ਫਰਤੂ ਹੋਣਗੇ ਨਵੀਆਂ ਗਰੰਟੀਆਂ ਕਹਿਣਗੇ ਨਵੇਂ ਸੌਹਾਂ ਝੁੱਕਣਗੇ ਨਵੇਂ ਫਾਰਮ ਭਰਉਣਗੇ ਉਹ ਉਹੀ ਖੱਗ ਹੈ ਅਸੀਂ ਨਾ ਫਾਰਮ ਭਰੋਣਾ ਨਾ ਗਰੰਟੀ ਦੇਣਾ ਅਸੀਂ ਆਪਣੀ ਜ਼ੁਬਾਨ ਦਿੰਦੇ ਆ ਤੁਹਾਨੂੰ ਜਿਵੇਂ ਬਾਪੂ ਬਾਦਲ ਜ਼ੁਬਾਨ ਦੇ ਪੱਕੇ ਸੀ ਮੈਂ ਉਹਨਾਂ ਦਾ ਪੇਟ ਐ ਤੁਸੀਂ ਜਾਣਦੇ ਹੋ ਮੈਂ ਇੱਥੇ ਪਾਰਲੀਮੈਂਟ ਚ ਲੱਗਿਆ ਤੁਸੀਂ ਮੈਨੇ ਸਾਰਾ ਪੀ ਜਾਣਦੇ ਹੋ ਐਸ ਕਰਕੇ ਆਪਣੇ ਘਰਦਿਆਂ ਨੂੰ ਅੱਗੇ ਲੈ ਕੇ ਆਓ ਆਪਣੇ ਪੌਮ ਦੀ ਜਥੇਬੰਦੀ ਲੱਗਿਆ ਤਾਂ ਬਚਾਂਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ